ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਆ ਪਸ਼ੂ ਮੰਡੀ Dabwali ਦੀ। ਹਰ ਐਤਵਾਰ ਨੂੰ, ਹਰ ਸੰਡੇ ਨੂੰ ਇਹ ਮੰਡੀ ਲੱਗਦੀ ਆ, ਪੰਜਾਬ ਤੇ ਹਰਿਆਣੇ ਦੇ ਬਿਲਕੁਲ ਬਾਰਡਰ ਦੇ ਉੱਤੇ ਲੱਗਦੀ ਆ। ਬਹੁਤ ਜ਼ਿਆਦੀਆਂ ਗਾਵਾਂ ਆਉਂਦੀਆਂ, ਬਹੁਤ ਜ਼ਿਆਦੀਆਂ ਮੱਝਾਂ ਵੀ ਆਉਂਦੀਆਂ। ਤੁਸੀਂ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਇਸ ਨੂੰ ਸਬਸਕ੍ਰਾਈਬ ਕਰ ਲੈਣਾ, ਘੰਟੀ ਵਾਲਾ ਬਟਨ ਪ੍ਰੈਸ ਕਰ ਲੈਣਾ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦਾ ਰਹੂਗਾ ਜੀ। ਗਾਵਾਂ ਵੀ ਕਾਫੀ ਸ਼ਾਨਦਾਰ ਆਉਂਦੀਆਂ, H F Sahiwal cross breed, ਸਿੰਗਾਂ ਵਾਲੀ ਦੇਸੀ ਸਾਹੀਵਾਲ, ਸਾਰੀ ਪ੍ਰਕਾਰ ਦੀਆਂ ਗਾਵਾਂ ਆਉਂਦੀਆਂ। ਮੇਨ ਗੇਟ Dabwali ਦਾ ਸਾਹਮਣੇ ਵਾਲਾ ਜੀ, ਪਸ਼ੂ ਮੰਡੀ Dabwali ਦਾ ਮੇਨ ਗੇਟ ਤੁਸੀਂ ਦੇਖ ਰਹੇ ਹੋ, ਜਿੱਥੋਂ ਕਿ ਮੰਡੀ ਦੇ ਵਿੱਚ ਐਂਟਰ ਹੋਇਆ ਜਾਂਦਾ ਹੈ। ਪਸ਼ੂ ਜਿਹੜੇ ਖਰੀਦਦਾਰੀ ਕਰਕੇ ਜਾਂਦੇ ਉਹ ਸਾਹਮਣੇ ਲਿਜਾ ਰਹੇ, ਦੇਖ ਸਕਦੇ ਹੋ ਤੁਸੀਂ। ਪਸ਼ੂ ਲੈ ਕੇ ਆਉਣੇ ਹੋ ਸੁਬਾਹ ਤਾਂ ਇਸ ਗੇਟ ਥਾਂ ਤੁਹਾਨੂੰ ਆਉਣਾ ਪਊਗਾ। ਇਹ ਮੇਨ ਗੇਟ ਆ ਜੀ ਪਸ਼ੂ ਮੰਡੀ Dabwali ਦਾ। ਸਾਹਮਣੇ ਨਜ਼ਦੀਕ ਦਫ਼ਤਰ ਆ ਜਿੱਥੇ ਲਿਖਾਈ ਹੁੰਦੀ ਆ, ਇੱਥੇ ਨਾਲ ਹੀ ਬਿਲਕੁਲ ਹੀ। ਅੱਗੇ ਸਟਾਰਟ ਹੋ ਜਾਂਦੇ ਜੀ ਫਾਰਮ, ਪੰਜ ਛੇ ਫਾਰਮ ਆ ਜਿਹੜੇ ਗਾਵਾਂ ਨਾਲ ਬਿਲਕੁਲ ਭਰੇ ਹੁੰਦੇ ਆ। ਅੱਗੇ ਲਾਸਟ ਤੇ ਜਾ ਕੇ ਚਾਰ ਪੰਜ ਫਾਰਮ ਹੁੰਦੇ ਆ ਜਿਹੜੇ ਜਿੱਥੇ ਮੱਝਾਂ ਹੁੰਦੀਆਂ ਜੀ। ਗਾਵਾਂ ਸਾਰੀ ਪ੍ਰਕਾਰ ਦੀਆਂ ਹੀ ਆਉਂਦੀਆਂ ਨੇ, ਸਾਹੀਵਾਲ, ਦੇਸੀ, ਸਿੰਗਾਂ ਵਾਲੀਆਂ, ਐਚ ਐਫ ਕੁਆਲਿਟੀ ਦੀਆਂ। ਤੁਸੀਂ ਗਾਵਾਂ ਖਰੀਦਣੀਆਂ, ਮੱਝਾਂ ਖਰੀਦਣੀਆਂ, ਇਸ ਮੰਡੀ ਦੇ ਵਿੱਚ ਆ ਕੇ ਖਰੀਦਦਾਰੀ ਕਰ ਸਕਦੇ ਜੀ। ਔਰ ਮੈਂ ਰਿਕੁਐਸਟ ਕਰਦਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੀ, ਘੰਟੀ ਵਾਲਾ ਬਟਨ ਪ੍ਰੈਸ ਕਰ ਲਿਆ ਜੀ। ਓਵਰਵਿਊ ਦੇ ਵਿੱਚ ਵੀਡੀਓ ਤੁਹਾਨੂੰ ਦਿਖਾਈ ਜਾਂਦੇ ਆ। ਪਹਿਲੇ ਵਿਆਂਤ ਵਾਲੀ ਵੱਛੀ ਹੈ ਜੀ, ਦੇਖ ਸਕਦੇ ਜੀ। ਡਿਟੇਲ ਬਾਈ ਜੀ ਤੋਂ ਲੈ ਕੇ ਸ਼ੇਅਰ ਕਰਾਂਗੇ। ਕਾਫੀ ਸ਼ਾਨਦਾਰ ਵੱਛੀ, ਪਹਿਲੇ ਵਿਆਂਤ ਵਿਆਹੁਣ ਵਾਲੀ ਹੈ, ਕ੍ਰਾਸ ਬਰੀਡ ਵਾਲੀ ਹੈ ਜੀ। ਕਿੰਨਵੇਂ ਸੂਏ ਵਾਲੀ ਹੈ ਜੀ?
ਪਹਿਲੇ ਨਾ ਜੀ।
ਪਹਿਲੇ।
ਹਾਂਜੀ।
ਤੋ ਕ੍ਰਾਸ ਬਰੀਡ ਵਾਲੀ ਹੈ?
ਨਹੀਂ, ਐਚ ਐਫ ਆ ਜੀ।
ਐਚ ਐਫ ਮੈਂ।
ਹਾਂਜੀ।
ਉਹ ਕਿੰਨੇ ਦਿਨ ਰਹਿੰਦੇ ਜੀ ਸੂਣ ਚ?
ਵੀਹ ਦਿਨ ਰਹਿੰਦੇ ਆ ਜੀ।
ਵੀਹ ਦਿਨ।
ਹਾਂਜੀ।
ਰੇਟ ਕੀ ਕਰਦੇ ਹੋ ਜੀ?
ਰੇਟ ਦਾ ਪੰਜਾਹ ਹਜ਼ਾਰ ਆ ਜੀ।
ਪੰਜਾਹ ਹਜ਼ਾਰ।
ਹਾਂਜੀ।
ਤੋ ਚਾਲੀ ਕੀ ਹੋ ਜਾਏਗੀ ਲਾਸਟ?
ਬਿਆਲੀ ਦੇ ਦਾਂਗੇ ਜੀ।
ਕੀ ਨਾਂ ਜੀ ਆਪਣਾ?
ਹਰਜੀਤ ਸਿੰਘ ਆ ਜੀ।
ਪਿੰਡ ਕਿਹੜਾ ਜੀ?
ਚੱਠੇ ਵਾਲਾ ਜੀ।
ਮੋਬਾਈਲ ਨੰਬਰ ਕਿੰਨਾ ਜੀ?
ਸਤਾਸੀ ਦੋ ਸੌ ਨੱਬੇ ਤਿਹੱਤਰ ਇੱਕ ਸੌ ਨੌ ਜੀ।
ਓਕੇ ਓਕੇ ਤੋ ਚਾਲੀ ਬਿਆਲੀ ਹਜ਼ਾਰ ਦੀ ਤੁਹਾਨੂੰ ਇਹ ਵੱਛੀ ਮਿਲ ਜਾਊਗੀ।
ਓਕੇ।
ਪਹਿਲੇ ਸੂਏ ਨੇ ਨੇ ਸੂਣਾ। ਬਹੁਤ ਚੰਗੀਆਂ ਗਾਵਾਂ ਜੀ, ਬਹੁਤ ਚੰਗੀਆਂ ਗਾਵਾਂ ਆਉਂਦੀਆਂ, ਬਹੁਤ ਹੀ ਮੱਝਾਂ ਆਉਂਦੀਆਂ ਇੱਥੇ, ਦੇਖ ਸਕਦੇ ਤੁਸੀਂ। ਸ਼ਾਮ ਦਾ ਮਾਹੌਲ ਆ ਜੀ, ਤਕਰੀਬਨ ਪੰਜ ਵੱਜ ਚੁੱਕੇ ਆ। ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲਿਆ ਜੀ। ਪੰਜਾਬੀ ਦੇ ਵਿੱਚ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ।
ਇੱਕ ਵਾਰ ਫਿਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਪਸ਼ੂ ਮੰਡੀ Dabwali ਹਰ ਸੰਡੇ ਨੂੰ ਲੱਗਦੀ ਆ, ਇੱਕ ਮੰਥ ਦੇ ਵਿੱਚ ਇੱਕ ਵਾਰ ਲੱਗਦੀ ਆ। ਪੰਜਾਬ ਤੇ ਹਰਿਆਣਾ ਦੇ ਬਿਲਕੁਲ ਬਾਰਡਰ ਤੇ ਲੱਗਦੀ ਆ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਮਸਤੀ ਵੀ ਕਰਦੇ ਆ ਜੀ ਆਪਣੇ ਦੋਸਤ ਮਿੱਤਰ ਇੱਥੇ, ਪੂਰੀ ਮਸਤੀ ਕਰਦੇ ਆ, ਦੇਖ ਸਕਦੇ ਹੋ ਤੁਸੀਂ।
हाय, बहुत अच्छे लग रहे हैं। होली का त्योहार है, चाय पी रहे हैं,
अच्छा, तो आज फिर होली मना रहे हो जी?
होली मना रहे हैं। कर रहे हैं।
ओके ओके, देख सकते।
गाय सेल हो गई, एक गाय रह गई है बस।
तो फिर खुश हो पूरे?
ਮੈਂ ਕਹਿਣਾ ਬਾਗੋ ਬਾਗ ਹੈ ਜੀ, ਜਮਾ ਨਜ਼ਾਰੇ ਲੁੱਟੇ ਆ।
ਅੱਛਾ ਅੱਛਾ, ਠੀਕ ਆ। ਕਿੰਨੀਆਂ ਗਾਵਾਂ ਲੈ ਆਏ ਸੀਗੇ ਜੀ?
ਤਿੰਨ ਜੀ।
ਤਿੰਨ ਲੈ ਕੇ ਆਏ ਸੀ, ਦੋ ਸੇਲ ਹੋ ਗਈਆਂ, ਇੱਕ ਰਹਿ ਗਈ ਆ।
ਹਾਂਜੀ, ਦੋ ਸੇਲ ਹੋ ਗਏ ਜੀ।
ਓਕੇ, ਕਿਆ ਕੀ ਨਾਮ ਆ ਜੀ ਆਪਣਾ?
ਜਗਦੀਪ ਸਿੰਘ ਜੱਗੂ ਬੁੱਟਰ ਜੱਸਿਆਣਾ।
ਓਕੇ, ਤੋ ਮੋਬਾਈਲ ਨੰਬਰ?
ਹਾਂਜੀ, ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਪੰਤਾਲੀ ਸਤੱਤਰ।
ਠੀਕ ਆ ਜੀ, ਓਕੇ ਜੀ। ਕਾ ਤੋਰ ਲਾ
ਆ ਜਾ ਪੰਜਾਬੀ ਚ ਪਾਈਏ।
ਲਿਆ, ਕਿਹੜੀ ਤੋਰ ਲਿਆ ਵੀਰੇ, ਆ ਜਾ ਲੈ।
ਆਓ ਖੜੀ ਵੱਡੀ ਵੈੜ ਸਾਹਮਣੇ। ਆ ਜਾ ਕੋਚ।
ਮੇਲਾ ਦਿਖਾ ਰਿਹਾ ਜੀ ਤੁਹਾਨੂੰ ਮੈਂ ਪਸ਼ੂ ਮੰਡੀ ਡੱਬਵਾਲੀ ਦਾ। ਜਾਣਕਾਰੀ ਲੈਣੇ ਇੱਕ ਗਾਂ ਦੀ, ਬਹੁਤ ਸੋਹਣੀ ਗਾਂ ਹੈ, ਬਹੁਤ ਸੋਹਣੀ, ਐਚ ਐਫ ਕੁਆਲਿਟੀ ਦੇ ਵਿੱਚ ਪੈਂਦੀ ਆ। ਦੇਖ ਸਕਦੇ ਹੋ ਤੁਸੀਂ, ਲੈਂਥ ਬਹੁਤ ਹੀ ਵਧੀਆ, ਹਾਈਟ ਬਹੁਤ ਹੀ ਵਧੀਆ, ਤਾਜੀ ਵਿਆਹੀ ਹੋਈ ਆ।
ਹਾਂਜੀ ਹਾਂਜੀ,
तो साथ में इसके बछड़ी है जी।
ਬਛੜੀ ਸਰ, ਬਛੜੀ।
ਓਕੇ, ਕੀ ਹਾਲ ਹੈ ਜੀ?
ਵਧੀਆ ਸਰ, ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਠੀਕ ਹੋ?
ਹਾਂਜੀ ਸਰ, ਤਿੰਨ ਲਏ ਸੀ।
ਕਿੰਨੀਆਂ ਗਾਵਾਂ ਲੈ ਕੇ ਆਏ ਸੀ? ਤਿੰਨ ਲੈ ਕੇ ਆਏ ਸੀ।
ਹਾਂਜੀ, ਦੋ ਸੇਲ ਹੋ ਗਈਆਂ ਜੀ।
ਓਕੇ, ਦੋ ਸੇਲ ਹੋ ਗਈਆਂ ਨੇ।
ਹਾਂਜੀ
ਓਕੇ, ਲਾਸਟ ਵਾਲੀ ਅਜੇ ਸੇਲ ਹੋਣ ਵਾਲੀ ਆ।
ਹਾਂਜੀ, ਇਹਦਾ ਚੱਲ ਚੱਲ ਰਿਹਾ ਸੌਦਾ ਸਰ।
ਕਿਹੜੇ ਸੂਏ 'ਚ ਸੂਈ ਆ ਜੀ ਇਹ?
ਇਹ ਪਹਿਲਾ ਸੂਆ ਸੂਈ ਹੈ ਜੀ।
ਪਹਿਲੇ। ਦੁੱਧ ਕਿੰਨਾ ਜੀ ਨੀਚੇ?
ਹਾਂਜੀ, ਹੈਗਾ ਜੀ ਸਤਾਈ ਅਠਾਈ ਲੀਟਰ ਬੋਲਾ ਬੋਲਾ ਜੀ।
ਸਤਾਈ ਅਠਾਈ ਲੀਟਰ ਦੁੱਧ ਕੱਢਣ ਵਾਲੀ ਆ। ਕੁਆਲਿਟੀ ਚੰਗੀ ਆ ਜੀ
ਬਹੁਤ ਚੰਗੀ ਕੁਆਲਿਟੀ ਫਾਰਮ ਦੀ ਵੱਛੀ ਹੈ ਜੀ।
ਫਾਰਮ ਵਾਲੀ।
ਹਾਂਜੀ,
ਤੋ ਰੇਟ ਕੀ ਕਰਦੇ ਹੋ ਜੀ?
ਮੁੱਲ ਫੋਨ ਤੇ ਕਰਾਂਗੇ ਜੀ।
ਫੋਨ ਤੇ ਕਰੋਗੇ?
ਹਾਂਜੀ,
ਓਕੇ, ਤੋ ਨਾਂ ਕੀ ਹੈ ਜੀ ਤੁਹਾਡਾ?
ਜੈਵਿੰਦਰ ਸੰਧੂ ਜੀ, ਕਾਨਿਆਂ ਵਾਲੀ, ਸ਼੍ਰੀ ਮੁਕਤਸਰ ਸਾਹਿਬ।
ਪਿੰਡ ਕਿਹੜਾ ਜੀ? ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਮੋਬਾਈਲ ਨੰਬਰ ਦੱਸਿਓ ਜੀ ਆਪਣਾ।
ਨੱਬੇ ਚਾਰ ਸੌ ਦਸ ਅਠਾਨਵੇਂ ਸੱਤ ਸੌ ਬਹੱਤਰ।
ਓਕੇ ਜੀ, ਧੰਨਵਾਦ ਜੀ। ਦੋਸਤੋ, ਸਕਰੀਨ ਤੇ ਇੱਕ ਤੁਹਾਨੂੰ ਆਪਾਂ ਗਾਂ ਦਿਖਾ ਰਹੇ ਹਾਂ, ਬਹੁਤ ਸ਼ਾਨਦਾਰ ਹੈ, ਕ੍ਰੋਸ ਬਰੀਡ ਦੇ ਵਿੱਚ ਪੈਂਦੀ ਆ। ਬਾਈ ਜੀ ਸੇਲ ਕਰਨ ਲਈ ਪਹੁੰਚੇ ਹੋਏ ਨੇ ਪਸ਼ੂ ਮੰਡੀ ਡੱਬਵਾਲੀ ਦੇ ਵਿੱਚ। ਦੇਖ ਸਕਦੇ ਹੋ ਜੀ, ਤਾਜੀ ਵਿਆਹੀ ਹੋਈ ਆ, ਸੂਈ ਹੋਈ ਆ ਨਾ?
ਹਾਂ, ਸੂਈ ਹੋਈ ਆ, ਬੱਚਾ ਰਾਤ ਸੂਈ ਆ।
ਤਾਜੀ ਸੂਈ ਆ ਜੀ। ਬੱਚਾ ਦੇਖ ਸਕਦੇ ਹੋ, ਬਛੜੀ ਆ ਸਾਥ ਮੇ। ਬਹੁਤ ਸੋਹਣੀ ਆ ਜੀ, ਲੈਂਥ ਬਹੁਤ ਵਧੀਆ, ਹਾਈਟ, ਥਣਾਂ ਦੀ ਕੁਆਲਿਟੀ ਦੇਖ ਸਕਦੇ ਤੁਸੀਂ। ਦੁੱਧ ਵਾਲੀ ਗਾਂ ਹੈ ਦੋਸਤੋ, ਉਹ ਬਹੁਤ ਹੀ ਅੱਛੀ ਕੁਆਲਿਟੀ ਦੀ, ਪੂਰੇ ਗੈਪ ਦੇ ਵਿੱਚ ਥਣਾਂ ਦੀ ਕੁਆਲਿਟੀ ਆ, ਹਾਈਟ ਔਰ ਲੈਂਥ ਦੇਖ ਸਕਦੇ ਜੀ ਤੁਸੀਂ, ਕਾਫੀ ਸ਼ਾਨਦਾਰ।
ਪਹਿਲੇ ਸੂਏ ਤੀਹ ਲੀਟਰ ਦੁੱਧ ਦਿੱਤਾ।
ਪ੍ਰੋਪਰ ਡਿਟੇਲ ਬਾਈ ਜੀ ਤੋਂ ਲੈ ਕੇ ਸ਼ੇਅਰ ਕਰਦੇ ਆ, ਕਿਹੜੇ ਸੂਬੇ ਚ ਸੂਈ ਆ, ਥੱਲੇ ਦੁੱਧ ਕਿੰਨਾ ਹੈ ਔਰ ਰੇਟ ਕੀ ਮੰਗਦੇ ਆ। ਐਡਰੈਸ ਦੀ ਗੱਲਬਾਤ ਕਰਦੇ ਆ ਬਾਈ ਜੀ ਨਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਹਮਣੇ ਸਕਰੀਨ ਤੇ ਜਿਹੜੀ ਗਾਂ ਦਿਖਾ ਰਹੇ ਹੋ, ਕਿਹੜੇ ਸੂਏ ਸੂਈ ਆ ਜੀ?
ਹਾਂਜੀ, ਇਹ ਤੀਜੇ ਸੂਏ ਹੈ ਜੀ।
ਤੀਜੇ ਚ।
ਹਾਂਜੀ, ਇਹ ਰਾਤ ਸੂਈ ਤਿੰਨ ਵਜੇ ਜੀ।
ਕਿੰਨੇ ਦਿਨ ਹੋ ਗਏ ਜੀ ਸੂਈ ਨੂੰ? ਰਾਤ ਦੀ ਤਿੰਨ ਵਜੇ ਦੀ ਸੂਈ ਤਾਜੀ।
ਹਾਂਜੀ, ਹਾਂ, ਕ੍ਰਾਸ ਬੀਡ ਚ ਜੀ।
ਕ੍ਰਾਸ ਬਰੀਡ ਚ ਪੈਂਦੀ ਹੈ ਜੀ। ਥੱਲੇ ਦੁੱਧ ਕਿੰਨਾ ਜੀ ਇਹਦੇ?
ਇਸ ਟਾਈਮ ਪੰਦਰਾਂ ਕਿਲੋ ਬਹੁਤ ਤਿਆਰ ਹੈ ਜੀ।
ਪੰਦਰਾਂ ਲੀਟਰ ਦੁੱਧ ਥੱਲੇ ਹੈਗਾ ਜੀ।
ਹਾਂਜੀ, ਤੀਹ ਪਲੱਸ ਦੇਊਗੀ ਜੀ।
ਓਕੇ, ਕਿੰਨਾ ਕਰ ਜੂਗੀ ਦੁੱਧ? ਤੀਹ ਪਲੱਸ। ਰੇਟ ਕੀ ਕਰਦੇ ਹੋ ਜੀ?
ਰੇਟ ਇਹਦਾ ਪਚਾਨਵੇਂ ਹਜ਼ਾਰ ਰੁਪਈਆ ਜੀ।
ਪਚਾਨਵੇਂ ਹਜ਼ਾਰ। ਕਿੰਨੇ ਦੀ ਹੋ ਜਾਏਗੀ ਲਾਸਟ?
ਲਾਟ ਪਚਾਸੀ ਹਜ਼ਾਰ ਦੇ ਦਾਂਗੇ।
ਪਚਾਸੀ ਦੀ।
ਹਾਂਜੀ, ਹੋ ਜੂਗਾ ਮਾੜਾ ਮੋਟਾ ਘਰੇ ਆਇਆ ਜੀ।
ਮਾਨ ਸਨਮਾਨ ਹੋਰ ਵੀ ਹੋ ਜਾਊਗਾ। ਓਕੇ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ, ਪਿੰਡ ਬਾਹਮਣ ਵਾਲਾ ਜੀ।
ਹਰਪਾਲ ਸਿੰਘ। ਗਾਮ ਪਿੰਡ ਕਿਹੜਾ ਜੀ? ਫਰੀਦਕੋਟ ਸੇ ਹੋ?
ਹਾਂਜੀ,
ਓਕੇ ਓਕੇ ਓਕੇ।
ਸ਼ਹਿਰ ਕੋਟਕਪੂਰਾ।
ਆਪਣਾ ਮੋਬਾਈਲ ਨੰਬਰ ਦੱਸਿਓ ਜੀ।
ਚੁਰਾਸੀ ਤਿੰਨ ਸੱਤਰ ਬਾਹਠ ਅੱਠ ਸਤੱਤਰ ਜੀ,
ਠੀਕ ਹੈ ਜੀ। ਪਿੰਡ, ਜ਼ਿਲ੍ਹਾ ਫਰੀਦਕੋਟ।
ਬਾਹਮਣ ਵਾਲਾ ਜੀ, ਫਰੀਦਕੋਟ ਜੀ।
ਨਾਮ ਕੀ ਜੀ?
ਹਰਪਾਲ ਸਿੰਘ ਜੀ।
ਹਰਪਾਲ ਸਿੰਘ। ਦੇਖ ਸਕਦੇ ਹੋ ਜੀ, ਬਹੁਤ ਸੋਹਣੀ ਗਾਂ ਤੁਹਾਨੂੰ ਦਿਖਾ ਰਹੇ ਹਾਂ। ਬਾਈ ਜੀ ਹੋਰਾਂ ਦਾ ਕੰਟੈਕਟ ਨੰਬਰ ਵਿੱਚ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ ਜੀ। ਦੁੱਧ ਵਾਲੀ ਗਾਂ ਦਿਖਾ ਰਹੇ ਹਾਂ, ਬਹੁਤ ਵਧੀਆ ਕੁਆਲਿਟੀ ਦੀ। ਇਹ ਹੋਰ ਮਾਹੌਲ ਦਿਖਾਉਣੇ ਜੀ ਗਾਵਾਂ ਦਾ, ਦੇਖ ਸਕਦੇ ਹੋ ਬਹੁਤ ਜ਼ਿਆਦੀਆਂ ਗਾਵਾਂ ਆਈਆਂ ਹੋਈਆਂ। ਅੱਗੇ ਤੁਹਾਨੂੰ ਮੱਝਾਂ ਦਿਖਾਵਾਂਗੇ ਚੱਲ ਕੇ। ਪਸ਼ੂ ਮੰਡੀ Dabwali ਦਿਖਾ ਰਹੇ ਹਾਂ ਜੀ, ਹਰ ਐਤਵਾਰ ਨੂੰ ਲੱਗਦੀ ਹੈ। ਪੰਜਾਬ ਤੇ ਹਰਿਆਣੇ ਦੇ ਬਿਲਕੁਲ ਬਾਰਡਰ ਤੇ ਇਹ ਮੰਡੀ ਲੱਗਦੀ ਹੈ। ਜਰਸੀ ਜਰਸੀ ਵੱਛੀ ਦੇਖ ਸਕਦੇ ਤੁਸੀਂ, ਬਹੁਤ ਸੋਹਣੀ ਤਾਜੀ ਬਾਈ। ਬਾਈ ਜੀ ਕਿੰਨਾ ਦੁੱਧ ਆ ਥੱਲੇ ਦੇ? ਪੰਦਰਾਂ ਲੀਟਰ ਹੈ। ਕੀ ਹਾਲ ਹੈ ਜੀ?
ਵਧੀਆ ਜੀ ਵਧੀਆ।
ਜਰਸੀ ਕੌਣ ਸੇ ਸੂਏ ਸੂਈ ਹੋਈ ਆ?
ਜਲਸੀ ਬੈਠ ਪਹਿਲਾ ਜੀ।
ਪਹਿਲੇ?
ਹਾਂਜੀ, ਦੋ ਦੰਦ ਜੀ ਮੂੰਹ ਤੋਂ।
ਓਕੇ, ਥੱਲੇ ਦੋ ਦੰਦ।
ਹਾਂਜੀ, ਦੁੱਧ ਪੰਦਰਾਂ ਲੀਟਰ ਬੋਲਾ ਜੀ, ਚਾਰ ਦਿਨਾਂ ਦੀ ਸੂਈ ਥੱਲੇ, ਚਾਰ ਦਿਨਾਂ ਦੀ ਸੂਈ ਥੱਲੇ ਬੱਚਾ ਜੀ।
ਓਕੇ, ਦੁੱਧ ਕਿੰਨਾ ਜੀ ਥੱਲੇ? ਪੰਦਰਾਂ ਲੀਟਰ ਬੋਲਾ, ਚਾਰ ਦਿਨ ਸੂਈ ਹੈ, ਸੱਤ ਨਾਲ ਬੱਚਾ ਲੈ ਕੇ ਆਈ। ਓਕੇ, ਪੰਦਰਾਂ ਲੀਟਰ ਤੋਂ ਵਧਾ ਜਾਏਗੀ, ਇੰਨੇ ਰੱਖੂਗੀ।
ਸਤਾਰਾਂ ਅਠਾਰਾਂ ਕਿਲੋ ਦੇ ਦੂ ਜੀ ਆਰਾਮ ਨਾਲ, ਪੰਜਾਬ ਵਾਲੀ ਜੀ।
ਇਹ ਪੰਜਾਬ ਵਾਲੀ ਜਰਸੀ ਹੈ ਨਾ? ਘਰੇਲੂ ਜਾਂ ਵਪਾਰ ਕਰਦੇ ਜੇ?
ਵਪਾਰ ਕਰਦੇ ਆ ਜੀ।
ਵਪਾਰ ਕਰਦੇ। ਰੇਟ ਕੀ ਕਰਦੇ ਹੋ ਜਿਹਦਾ?
ਰੇਟ ਇਹਦਾ ਪੈਂਹਠ ਹਜ਼ਾਰ ਰੁਪਏ ਜੀ।
ਤੋਰੇ ਥੋੜੀ ਜੀ। ਰੇਟ ਪੈਂਹਠ ਹਜ਼ਾਰ। ਮਾਨ ਸਨਮਾਨ ਕਿੰਨਾ ਹੋ ਜਾਊਗਾ ਜੀ?
ਕਰਦੇ ਆ ਜੀ ਮਾੜਾ ਮੋਟਾ ਮਾਨਤਾਨ ਥੋੜਾ ਬਹੁਤਾ।
ਕੀ ਨਾਂ ਜੀ ਆਪਣਾ?
ਜਗਪ੍ਰੀਤ ਸਿੰਘ ਜੀ, ਪਿੰਡ ਲਾਲ ਬਾਈ ਜੀ, ਮੁਕਤਸਰ ਸਾਹਿਬ ਜੀ।
ਪਿੰਡ ਕਿਹੜਾ ਜੀ? ਲਾਲ ਬਾਈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਮੋਬਾਈਲ ਨੰਬਰ ਦੱਸੀ ਆਪਣਾ ਵੀਰੇ।
ਚੁਰਾਨਵੇਂ ਸੱਤ ਇਕਿਆਸੀ ਬਾਈ ਸੱਤ ਚੁਰਾਨਵੇਂ।
ਠੀਕ ਆ ਜੀ, ਧੰਨਵਾਦ।
ਹਾਂਜੀ।
ਇੱਕ ਹੋਰ ਤੁਹਾਨੂੰ ਦਿਖਾਉਣੇ ਜੀ, ਕਿਹੜੇ ਸੂਏ ਸੂਈ ਆ? ਦੂਜੇ ਸੂਏ ਸੂਈ ਆ ਜੀ, ਦੇਖ ਸਕਦੇ ਤੁਸੀਂ, ਬਹੁਤ ਸੋਹਣੀ ਦੂਜੇ ਸੂਏ ਵਾਲੀ ਐਚ ਐਫ ਕੁਆਲਿਟੀ ਚ ਪੈਂਦੀ ਆ। ਤੁਹਾਨੂੰ ਹਵਾਨਾ ਦਿਖਾਉਣੇ, ਤੁਹਾਨੂੰ ਥੱਲਿਓ ਥਣ ਥੁਣ ਚੈੱਕ ਕਰ ਲਓ ਮਿੱਤਰੋ, ਹਵਾਨਾ ਬਹੁਤ ਸੋਹਣਾ ਹੈ, ਬਹੁਤ ਵਧੀਆ। ਵੱਛਾ ਸਾਫ ਹੈ ਦੇ ਵੱਛੀ ਤੋਂ ਮੇਲ ਕਾਫ ਆ ਜੀ, ਦੇਖ ਸਕਦੇ ਤੁਸੀਂ।
ਆਪਣੇ ਕੋਲ ਗੇਰ ਨਸਲ ਹੈ।
ਦੂਜੇ ਸੂਏ ਸੂਈ ਹੋਈ ਗਾਂ ਦਿਖਾ ਰਿਹਾ, ਬਹੁਤ ਸੋਹਣੀ ਗਾਂ ਹੈ, ਐਚ ਐਫ ਕੁਆਲਿਟੀ ਚ ਪੈਂਦੀ ਹੈ। ਥੱਲੇ ਦੋਸਤੋ ਇਹਦੇ ਬੱਚਾ ਹੈ। ਜਾਣਕਾਰੀ ਬਾਈ ਜੀ ਤੋਂ ਲੈ ਕੇ ਸ਼ੇਅਰ ਕਰਾਂਗੇ, ਚੈੱਕ ਕਰ ਸਕਦੇ ਹੋ ਤੁਸੀਂ। ਥਣ ਥੁਣ ਚੈੱਕ ਕਰ ਲਓ, ਹਵਾਨਾ ਚੈੱਕ ਕਰ ਲਓ ਜੀ। ਅਡਰ ਸਾਈਜ਼ ਬਹੁਤ ਸੋਹਣਾ ਹੈ। ਜਾਣਕਾਰੀ ਬਾਈ ਜੀ ਤੋਂ ਲੈ ਕੇ ਸ਼ੇਅਰ ਕਰਦੇ ਆਪਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਅਰਸ਼ਦੀਪ ਸਿੰਘ ਜੀ।
ਅਰਸ਼ਦੀਪ ਸਿੰਘ ਜੀ, ਪਿੰਡ ਕਿਹੜਾ ਆਪਣਾ?
ਫੱਗੂ ਜੀ, ਜਿਹੜਾ ਜਿਹੜਾ ਸਰਸਾ ਜੀ, ਫੱਗੂ ਮੰਡੀ ਲੱਗਦੀ ਇੱਥੇ।
ਫੱਗੂ, ਜ਼ਿਲ੍ਹਾ ਸਰਸਾ, ਹਰਿਆਣੇ 'ਚ।
ਹਾਂਜੀ ਹਾਂਜੀ।
ਤੇ ਕਿੰਨੀਆਂ ਗਾਵਾਂ ਗੂਵਾਂ ਲੈ ਕੇ ਆਏ ਹੋ ਅੱਜ Dabwali?
ਇੱਕੋ ਹੀ ਗਾਂ ਲਿਆਂਦੀ ਹੈ ਜੀ।
ਇੱਕ ਹੀ ਲਿਆਂਦੀ, ਅਜੇ ਸੇਲ ਨਹੀਂ ਹੋਈ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਦੂਜੇ ਸੂਏ ਵਾਲੀ ਹੈ। ਥੱਲੇ ਦੁੱਧ ਕਿੰਨਾ ਜੀ ਇਹਦੇ?
ਪੰਦਰਾਂ ਕਿਲੋ ਤਿਆਰ ਹੈ ਜੀ।
ਪੰਦਰਾਂ ਤਿਆਰ ਹੈ।
ਹਾਂਜੀ।
ਠੀਕ ਆ, ਦੇਖ ਸਕਦੇ ਹੋ ਜੀ ਪੰਦਰਾਂ ਲੀਟਰ ਵਾਲੀ ਗਾਂ। ਰੇਟ ਕੀ ਕਰਦੇ ਹੋ ਜੀ?
ਪਚਵੰਜਾ ਹਜ਼ਾਰ ਜੀ।
ਪਚਵੰਜਾ।
ਹਾਂਜੀ।
ਲਾਸਟ ਕਿੰਨੇ ਦੀ ਹੋ ਜਾਏਗੀ?
ਪੂਰੇ ਦੇ ਪੰਜਾਹ ਜੀ।
ਪੰਜਾਹ ਛੱਡ ਦੇਗਾ।
ਹਾਂਜੀ।
ਤੇ ਆਪਣਾ ਪ੍ਰੋਪਰ ਐਡਰੈਸ, ਮੋਬਾਈਲ ਨੰਬਰ ਦੱਸਿਓ।
ਪਿੰਡ ਫੱਗੂ ਹੈ ਜਿਹੜਾ ਸਰਸਾ। ਮੋਬਾਈਲ ਨੰਬਰ ਹੈ ਸੱਤਰ ਅੱਠ ਸੌ ਉਨੱਤੀ
ਸੱਤਰ ਅੱਠ ਸੌ ਅੱਸੀ ਸੱਤਰ ਅੱਠ ਸੌ ਉਨੱਤੀ ਬਿਆਲੀ ਦੋ ਸੌ ਇਕੱਤੀ।
ਉਨੱਤੀ ਜੀ ਬਿਆਲੀ ਦੋ ਸੌ ਇਕੱਤੀ ਜੀ। ਹਾਂਜੀ।
ਦੇਖ ਸਕਦੇ ਹੋ ਜੀ ਤੁਸੀਂ, ਬਹੁਤ ਸ਼ਾਨਦਾਰ ਪੰਦਰਾਂ ਲੀਟਰ ਵਾਲੀ ਗਾਂ ਤੁਹਾਨੂੰ ਪੰਜਾਹ ਹਜ਼ਾਰ ਚ ਮਿਲ ਜੂਗੀ। ਮਾਨ ਸਨਮਾਨ ਹੋਰ ਕਰ ਦਿਓਗੇ ਨਾ?
ਹਾਂ, ਕਰ ਦਿਆਂਗੇ ਜੀ।
ਮਾਨ ਸਨਮਾਨ ਹੋਰ ਵੀ ਹੋ ਜਾਊਗਾ।
ਦੋ ਮਹੀਨੇ ਪੰਦਰਾਂ ਦਿਨਾਂ ਦੀ ਸੂਈ ਹੈ ਜੀ, ਇੱਕ ਮਹੀਨੇ ਤੇ ਛੇ ਦਿਨ ਦੀ ਗੱਭਣ ਹੈ।
ਅੱਛਾ, ਇੱਕ ਮਹੀਨਾ ਤੇ ਛੇ ਦਿਨ ਦੀ ਗੱਭਣ ਵੀ ਆ।
ਹਾਂਜੀ।
ਸੂਈ ਕਿੰਨੇ ਚਿਰ ਦੀ ਹੈ?
ਦੋ ਮਹੀਨੇ ਤੇ ਪੰਦਰਾਂ ਦਿਨਾਂ ਦੀ ਜੀ।
ਦੋ ਮਹੀਨਿਆਂ ਦੀ ਸੂਈ ਆ ਦੋਸਤੋ, ਦੋ ਮਹੀਨਿਆਂ ਦੀ, ਇੱਕ ਮਹੀਨਾ ਪੰਦਰਾਂ ਦਿਨ ਦੀ ਗੱਭਣ ਵੀ ਆ, ਚੈੱਕ ਪਾਸ ਆ।
ਪੰਦਰਾਂ ਕਿਲੋ ਜਮਾ ਕੰਡੇ ਵਾਲਾ ਤਿਆਰ ਹੈ ਜੀ।
ਤੇ ਪੰਦਰਾਂ ਲੀਟਰ ਤਿਆਰ ਕਰ ਤਿਆਰ ਆ ਥੱਲੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ, ਧੰਨਵਾਦ। ਪਸ਼ੂ ਮੰਡੀ Dabwali ਦੀ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਪਸ਼ੂ ਮੰਡੀ Dabwali ਦੀ ਵੀਡੀਓ। ਬਹੁਤ ਸੋਹਣੀਆਂ ਗਾਵਾਂ ਆਉਂਦੀਆਂ, ਮੱਝਾਂ ਵੀ ਆਉਂਦੀਆਂ। ਅੱਗੇ ਚੱਲ ਕੇ ਤੁਹਾਨੂੰ ਦਿਖਾਉਣੇ ਕੁਝ ਮੱਝਾਂ ਵੀ ਕਵਰ ਕਰਕੇ ਦਿਖਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੀ। ਤੁਸੀਂ ਵੀਡੀਓ ਦੇਖ ਰਹੇ ਹੋ Dabwali dairy farm ਤੋਂ। ਮੱਝ ਵੀ ਬਹੁਤ ਸੋਹਣੀ ਆ, ਮੱਝਾਂ ਬਹੁਤ ਹੀ ਚੰਗੀਆਂ ਜੀ। ਦੋਸਤੋ, ਵੀਡੀਓ ਲਾਸਟ ਤੇ ਹੈ, ਐਂਡ ਤੇ ਹੈ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਾਈਆਂ ਦਾ ਧੰਨਵਾਦ ਕਰਦਾ ਜੀ। ਸਤਿ ਸ੍ਰੀ ਅਕਾਲ ਜੀ।